ਆਹ ਖੜ੍ਹਾ ਆਪਣਾ ਮੋਟਰਸਾਈਕਲ ਅਤੇ ਆਪਾਂ ਅੱਜ ਚੱਲਦੇ ਹਾਂ gurudawratahalianasahib Raikot। ਵਿਖਾਵਾਂਗੇ ਅੱਜ ਤੁਹਾਨੂੰ gurudawratahalianasahib ਦੇ ਦਰਸ਼ਨ ਕਰਾਵਾਂਗੇ। ਤਾਂ ਤੁਸੀਂ ਇਸ ਵੀਡੀਓ 'ਤੇ ਜੁੜੇ ਰਹੋ ਅਤੇ ਵੀਡੀਓ ਤੁਸੀਂ ਸ਼ੇਅਰ ਜ਼ਰੂਰ ਕਰਿਓ, ਲਾਈਕ ਕਰਿਓ, ਕਮੈਂਟ ਕਰਕੇ ਵੀ ਦੱਸਿਓ। ਨਾਲ ਦੀ ਨਾਲ ਆਪਾਂ ਇਤਿਹਾਸ ਦੱਸਾਂਗੇ ਤੁਹਾਨੂੰ gurudawratahalianasahib ਦਾ। ਤਾਂ ਆਪਾਂ ਪਹੁੰਚ ਚੁੱਕੇ ਹਾਂ ਇਸ ਟਾਈਮ gurudawratahalianasahib Raikot ਦੇ ਵਿੱਚ। ਤਾਂ ਸਾਰਾ ਇਤਿਹਾਸ ਤੁਹਾਨੂੰ ਦੱਸਾਂਗੇ ਉੱਥੋਂ ਦਾ, ਕੀ ਇਤਿਹਾਸ ਹੈ ਪੂਰਾ। ਤਾਂ ਇਸ ਟਾਈਮ ਆਪਾਂ ਹੁਣ ਤੁਹਾਨੂੰ ਅੰਦਰ ਪਹਿਲਾਂ ਦਰਸ਼ਨ ਕਰਾਉਣੇ ਆ ਗੁਰਦੁਆਰਾ ਸਾਹਿਬ ਦੇ। ਤਾਂ ਇਹ ਮੇਨ ਗੇਟ ਹੈ ਜੋ ਟਾਹਲੀਆਣਾ ਸਾਹਿਬ ਦਾ, ਜਿੱਥੋਂ ਕਿ ਐਂਟਰ ਹੋਇਆ ਜਾਂਦਾ ਹੈ। ਇਸ ਤੋਂ ਜੋ ਪਿੱਛੇ ਗੇਟ ਆਉਂਦਾ ਹੈ ਉਹ ਇਹ ਵਾਲਾ ਹੈ। ਇੱਧਰ ਪਾਰਕਿੰਗ ਹੈ, ਇੱਧਰ ਦੁਕਾਨਾਂ ਵਗੈਰਾ ਲੱਗੀਆਂ ਹੁੰਦੀਆਂ ਹਨ। ਤਾਂ ਅੰਦਰੋਂ ਤੁਹਾਨੂੰ ਚੱਲ ਕੇ ਦਿਖਾਉਣੇ ਆ। ਬਹੁਤ ਹੀ ਜ਼ਿਆਦਾ ਵਧੀਆ ਸਥਾਨ ਹੈ, ਇਤਿਹਾਸਕ ਸਥਾਨ ਹੈ, ਜਿੱਥੇ ਕਿ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਆਏ ਸਨ। ਇਸ ਸਥਾਨ ਦੇ ਉੱਤੇ ਤੋਂ ਪੂਰੀ ਜਾਣਕਾਰੀ ਤੁਹਾਨੂੰ ਦਿੰਦੇ ਹਾਂ ਤੁਹਾਨੂੰ ਕਿ ਕਿਵੇਂ ਗੁਰੂ ਸਾਹਿਬ ਨੇ ਜੋ ਸ਼ਹਿਨਸ਼ਾਹ ਦਰਵੇਸ਼ ਜੀ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਸਤਾਰਾਂ ਸੌ ਪੰਜ ਈਸਵੀ ਨੂੰ ਇਸ ਸਥਾਨ 'ਤੇ ਆਏ ਸਨ। ਤਾਂ ਇਹ ਵੇਖ ਸਕਦੇ ਹੋ ਤੁਸੀਂ ਗੁਰਦੁਆਰਾ ਸਾਹਿਬ। ਤਾਂ ਉਸ ਸਮੇਂ ਰਾਏ ਕੱਲਾ ਦਾ ਪਾਲੀ ਨੂਰਾ ਮਾਹੀ ਜੋ ਮੱਝਾਂ ਚਾਰਦਾ ਸੀ, ਗੁਰੂ ਜੀ ਨੇ ਨੂਰੇ ਨੂੰ ਸਮੁੰਦਰ ਦਾ ਦੁੱਧ ਹੁਕਮ ਦਿੱਤਾ। ਤਾਂ ਨੂਰੇ ਨੇ ਬੇਨਤੀ ਕੀਤੀ ਕਿ ਮੈਂ ਤਾਂ ਹੁਣੇ ਹੀ ਮੱਝਾਂ ਚੋ ਕੇ ਆਇਆ ਹਾਂ। ਗੁਰੂ ਸਾਹਿਬ ਨੇ ਕਿਹਾ ਕਿ ਔਸਰ ਝੋਟੀ ਵੱਲ ਇਸ਼ਾਰਾ ਕਰ ਦਿੱਤਾ ਅਤੇ ਕਿਹਾ ਕਿ ਇਸ ਝੋਟੀ ਥੱਲੋਂ ਹੀ ਦੁੱਧ ਚੋ ਕੇ ਦੇ ਦੇ। ਤਾਂ ਅੱਗੋਂ ਨੂਰਾ ਨੇ ਕਿਹਾ ਨੂਰੇ ਨੇ ਕਿਹਾ ਕਿ ਮਹਾਰਾਜ, ਮੇਰੇ ਕੋਲ ਤਾਂ ਕੋਈ ਬਰਤਨ ਹੀ ਨਹੀਂ। ਤਾਂ ਗੁਰੂ ਸਾਹਿਬ ਨੇ ਉਸ ਨੂੰ ਗੰਗਾ ਸਾਗਰ ਦਿੱਤੀ, ਜਿਸ ਵਿੱਚ ਦੋ ਸੌ ਅਠਾਸੀ ਸੇਕ ਸਨ ਅਤੇ ਨੂਰੇ ਨੇ ਜੋ ਝੋਟੀ ਨੂੰ ਕਰੌਂਦੇ ਦੇ ਬੂਟੇ ਨਾਲ ਬੰਨ੍ਹਿਆ ਅਤੇ ਨੂਰੇ ਦੀ ਹੈਰਾਨੀ ਦੀ ਹੱਦ ਨਾ ਰਹੀ ਜਦੋਂ ਔਸਰ ਝੋਟੀ ਨੇ ਦੁੱਧ ਦੇ ਦਿੱਤਾ। ਦੋ ਸੌ ਅਠਾਸੀ ਸੇਕਾਂ ਵਾਲੇ ਗੰਗਾ ਸਾਗਰ ਵਿੱਚੋਂ ਦੁੱਧ ਨਾ ਡੁੱਲਿਆ। ਤਾਂ ਨੂਰਾ ਜੀ ਗੁਰੂ ਜੀ ਦਾ ਇਹ ਚਮਤਕਾਰ ਦੇਖ ਕੇ ਬਹੁਤ ਖੁਸ਼ ਹੋਇਆ ਅਤੇ ਸਾਰੀ ਵਾਰਤਾ ਰਾਏ ਕੱਲੇ ਨੂੰ ਦੱਸੀ ਅਤੇ ਰਾਏ ਕੱਲਾ ਅਤੇ ਸੰਗਤਾਂ ਗੁਰੂ ਜੀ ਦੇ ਦਰਸ਼ਨ ਕਰਨ ਆਏ। ਫਿਰ ਰਾਏ ਕੱਲਾ ਜੀ ਨੇ ਗੁਰੂ ਅੱਗੇ ਬੇਨਤੀ ਕੀਤੀ ਕਿ ਦਾਸ ਨੂੰ ਕੋਈ ਸੇਵਾ ਬਖਸ਼ੋ। ਤਾਂ ਗੁਰੂ ਸਾਹਿਬ ਨੇ ਕਿਹਾ ਕਿ ਸਰਹੰਦ ਤੋਂ ਮਾਤਾ ਗੁਜਰੀ ਅਤੇ ਛੋਟੇ ਸਾਹਿਬਜ਼ਾਦਿਆਂ ਦੀ ਕੋਈ ਖਬਰ ਮੰਗਾਓ। ਰਾਏ ਕੱਲਾ ਨੇ ਉਸੇ ਵੇਲੇ ਨੂਰੇ ਨੂੰ ਸਰਹੰਦ ਆਪਣੀ ਭੈਣ ਨੂਰਾ ਕੋਲ ਭੇਜਿਆ। ਸਰਹੰਦ ਪਹੁੰਚ ਕੇ ਨੂਰਾ ਮਾਹੀ ਨੇ ਆਪਣੀ ਭੈਣ ਨੂਰਾ ਤੋਂ ਗੁਰੂ ਸਾਹਿਬ ਜੀ ਦੇ ਛੋਟੇ ਸਾਹਿਬਜ਼ਾਦਿਆਂ ਅਤੇ ਮਾਤਾ ਜੀ ਬਾਰੇ ਦੁੱਖ ਭਰੀ ਕਹਾਣੀ ਸੁਣ ਕੇ ਵਾਪਸ ਆ ਕੇ ਗੁਰੂ ਜੀ ਨੂੰ ਦੱਸੀ।
ਛੋਟੇ ਸਾਹਿਬਜ਼ਾਦੇ ਅਤੇ ਮਾਤਾ ਜੀ ਨੂੰ ਇਸਲਾਮ ਨਾ ਕਬੂਲਣ ਕਰਕੇ ਸ਼ਹੀਦ ਕਰ ਦਿੱਤਾ ਹੈ।
ਆਇਆ।
ਅਤੇ ਗੁਰੂ ਸਾਹਿਬ ਜੀ ਨੇ ਪੁੱਛਿਆ, ਕਿਸ ਨੇ ਹਮਦਰਦੀ ਦਾ ਹਾਂ ਦਾ ਨਾਅਰਾ ਮਾਰਿਆ? ਤਦ ਨੂਰੇ ਨੇ ਕਿਹਾ ਕਿ ਬੱਚਿਆਂ ਦੀ ਹਮਦਰਦੀ ਵਿੱਚ ਹਾਂ ਦਾ ਨਾਅਰਾ ਨਵਾਬ ਮਲੇਰਕੋਟਲਾ ਨੇ ਮਾਰਿਆ ਸੀ। ਅਤੇ ਉਸ ਟਾਈਮ ਇਹ ਤੁਸੀਂ ਦੇਖ ਰਹੇ ਹੋ ਗੁਰਦੁਆਰਾ ਬੂਟਾ ਸਾਹਿਬ ਹੈ। ਤਾਂ ਉਸ ਟਾਈਮ ਦੇ ਵਿੱਚ ਜੋ ਹਾਂ ਦਾ ਨਾਅਰਾ ਮਾਰਿਆ ਅਤੇ ਜਦ ਨੂਰੇ ਨੇ ਕਿਹਾ ਕਿ ਬੱਚਿਆਂ ਦੀ ਹਮਦਰਦੀ ਵਿੱਚ ਹਾਂ ਦਾ ਨਾਅਰਾ ਮਲੇਰਕੋਟਲਾ ਦੇ ਨਵਾਬ ਨੇ ਮਾਰਿਆ ਸੀ ਅਤੇ ਇਹਨਾਂ ਮਾਸੂਮਾਂ ਦਾ ਕੀ ਕੋਈ ਕਸੂਰ ਨਹੀਂ, ਇੰਨੀ ਵੱਡੀ ਸਜ਼ਾ ਇਹਨਾਂ ਨੂੰ ਨਾ ਦਿਓ, ਜੋ ਨਵਾਬ ਸਰਹੰਦ ਨੇ ਨਹੀਂ ਮੰਨੀ ਅਤੇ ਮਾਤਾ ਜੀ ਨੂੰ ਠੰਡੇ ਬੁਰਜ ਵਿੱਚ ਸ਼ਹੀਦ ਕਰ ਦਿੱਤਾ। ਇਹ ਤੁਸੀਂ ਦੇਖ ਰਹੇ ਹੋ ਗੁਰਦੁਆਰਾ ਜੜਪੁੱਟ ਸਾਹਿਬ ਹੈ ਅਤੇ ਉਹਨਾਂ ਨੂੰ ਸ਼ਹੀਦ ਕਰ ਦਿੱਤਾ। ਅਤੇ ਗੁਰੂ ਜੀ ਨੇ ਸਾਰੀ ਗੱਲ ਸੁਣੀ ਅਤੇ ਤੀਰ ਦੀ ਨੋਕ ਨਾਲ ਗੁ- ਕਾਹੀ ਦੀ ਜੜ ਪੁੱਟੀ, ਕਾਹੀ ਦੀ ਜੜ ਪੁੱਟੀ ਅਤੇ ਕਿਹਾ ਕਿ ਅੱਜ ਤੋਂ ਮੁਗਲਾਂ ਦੇ ਜ਼ੁਲਮ ਦੀ ਜੜ ਪੁੱਟੀ ਗਈ ਹੈ। ਰਾਏ ਕੱਲੇ ਨੂੰ ਗੁਰੂ ਸਾਹਿਬ ਜੀ ਨੇ ਤਲਵਾਰ ਅਤੇ ਗੰਗਾ ਸਾਗਰ ਬਖਸ਼ਿਸ਼ ਕੀਤਾ ਅਤੇ ਅੱਜ ਕੱਲ੍ਹ ਉਸ ਥਾਂ 'ਤੇ ਗੁਰਦੁਆਰਾ ਟਾਹਲੀਆਣਾ ਸਾਹਿਬ ਇਹ ਸੁਸ਼ੋਭਿਤ ਹੈ। ਜੇਕਰ ਤੁਸੀਂ ਇੱਥੇ ਆਏ ਹੋ ਤਾਂ ਕਮੈਂਟ ਕਰਕੇ ਵੀ ਜ਼ਰੂਰ ਦੱਸਿਓ ਅਤੇ ਵਾਹਿਗੁਰੂ ਜ਼ਰੂਰ ਲਿਖਿਓ। ਧੰਨਵਾਦ ਜੀ।